ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਮੌਸਮ ਫੇਰ ਖਰਾਬ ਆ ਜੀ, ਅੱਜ ਬੱਦਲ ਵੀ ਹੈਗੇ ਨੇ, ਵਿੱਚ ਧੁੱਪ ਹੋ ਜਾਂਦੀ ਹੈ, ਫਿਰ ਬੱਦਲ ਹੋ ਜਾਂਦੇ, ਫਿਰ ਧੁੱਪ ਹੋ ਜਾਂਦੀ ਆ। ਬਾਕੀ ਤੂੜੀ ਬਣਾ ਰਹੇ ਨੇ ਜੀ ਸਾਰੇ ਜਾਣੇ ਹਨਾ, ਆਸੇ-ਪਾਸੇ ਆਪਣੇ ਮਸ਼ੀਨਾਂ ਲੱਗੀਆਂ ਹੋਈਆਂ ਨੇ, ਕਿਤੇ ਕਟਾਈ ਦੀ ਲੱਗੀ ਹੋਈ ਆ ਵੀ ਜਿਵੇਂ ਕੰਬਾਈਨ ਲੱਗੀ ਹੋਈ ਆ, ਕਿਸੇ ਪਾਸੇ ਤੂੜੀ ਬਣਾਉਣ ਵਾਲੀ ਮਸ਼ੀਨ ਲੱਗੀ ਹੋਈ ਆ। ਉਹਦਾ ਕਰਕੇ ਥੋੜ੍ਹੀ ਗਰਦ ਆ ਜਿਹੜੀ ਖਾਖਾ ਉਹ ਚੜ੍ਹੀ ਹੋਈ ਆ ਆਸਮਾਨ ਨੂੰ, ਤਾਂ ਕਰਕੇ ਵੀ ਥੋੜ੍ਹਾ ਮੌਸਮ ਦਾ ਫਰਕ ਆ। ਬਾਕੀ ਗਰਮੈਸ਼ ਅੱਜ ਬਹੁਤ ਜ਼ਿਆਦਾ, ਹਵਾ ਵੀ ਬਹੁਤ ਘੱਟ ਚੱਲ ਰਹੀ ਆ, ਉਹਦਾ ਕਰਕੇ ਫਿਰ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਆ ਗਈ। ਤੇ ਬਾਕੀ ਆਪਣੇ ਵੀ ਜੀ ਖੁਸ਼ੀ ਦੀ ਗੱਲ ਹੈ ਕਿ ਆਪਾਂ ਵੀ ਫਸਲ ਵੱਢ ਲਈ ਆ। ਤੇ ਮਤਲਬ ਕਿ ਮਹਾਰਾਜ ਕਿਰਪਾ ਕਰਨ ਹਨਾ, ਸਭ ਆਪਣੇ ਘਰੇ ਖੁਸ਼ੀ-ਖੁਸ਼ੀ ਫਸਲਾਂ ਲੈ ਕੇ ਆਉਣ, ਪਰਮਾਤਮਾ ਸਭ 'ਤੇ ਕਿਰਪਾ ਭਰਿਆ ਹੱਥ ਰੱਖੇ। ਸੋ ਆਪਾਂ ਜਿਹੜੀ ਫਸਲ ਵੱਢਣ ਜਿਹੜੀ ਵੀਡੀਓ ਮਤਲਬ ਉਹ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਪਾਏ, ਕਿਉਂਕਿ ਕਾਰਨ ਇਹ ਹੈ ਜੀ ਤੁਹਾਨੂੰ ਪਤਾ ਹੀ ਪਹਿਲਾਂ ਵੀ ਆਪਾਂ ਵੀਡੀਓ ਦੱਸਿਆ ਵੀ ਆਪਣਾ ਉਹ ਖੇਤ ਜਿਹੜਾ ਹੈਗਾ ਦੂਰ ਆ ਥੋੜ੍ਹਾ ਜਿਹਾ, ਤੇ ਉਹਦਾ ਕਰਕੇ ਫਿਰ ਮੈਂ ਤਾਂ ਉੱਥੇ ਵੀਡੀਓ ਬਣਾਉਣ ਜਾ ਨਹੀਂ ਸਕਦੀ। ਬਾਕੀ ਅਰਮਾਨ ਕਹਿ ਰਿਹਾ ਸੀ, ਕਹਿੰਦਾ ਮੰਮੀ ਚਲੋ ਮੈਂ ਬਣਾ ਲਿਆਉਂਗਾ। ਸਾਡੇ ਦਿਮਾਗ 'ਚ ਇਹ ਸੀ ਜੀ ਦਿਨ ਦੇ ਟਾਈਮ ਮਸ਼ੀਨ ਲੱਗੂਗੀ ਵੀ ਚਲੋ ਅਰਮਾਨ ਜਾ ਕੇ ਉੱਥੇ ਵੀਡੀਓ ਬਣਾ ਲਿਆਊਗਾ। ਤੇ ਮਸ਼ੀਨ ਲੱਗੀ ਜੀ ਆਪਣੇ ਰਾਤ ਨੂੰ, ਇਹਨਾਂ ਨੂੰ ਆਥਣ ਦੇ ਟਾਈਮ ਮਤਲਬ ਫੋਨ ਆ ਗਿਆ ਸੀ ਤੇ ਵੀ ਮਸ਼ੀਨ ਆ ਗਈ ਆ, ਵੀ ਜੇ ਤੁਸੀਂ ਵਢਾਉਣੀ ਆ ਵਢਾ ਲਓ। ਤੇ ਫਸਲ ਆਪਣੀ ਮਤਲਬ ਕਿ ਵਢਾਉਣ ਵਾਲੀ ਸੀਗੀ, ਫਿਰ ਸਾਨੂੰ ਇਹ ਸੀ ਮੌਸਮ ਵੀ ਖਰਾਬ ਆ, ਵੀ ਚਲੋ ਹੁਣ ਮਸ਼ੀਨ ਮਿਲੀ ਆ ਤਾਂ ਵਢਾ ਲਈਏ ਹਨਾ, ਤਾਂ ਕਰਕੇ ਫਿਰ ਇਹ ਚਲੇ ਗਏ ਵਢਾਉਣ। ਤੇ ਬਾਕੀ ਕਾਰਨ ਦੂਜਾ ਇਹ ਵੀ ਸੀ ਜੀ, ਫਿਰ ਤੁਹਾਨੂੰ ਪਤਾ ਇਹਨਾਂ ਨੇ ਡਿਊਟੀ 'ਤੇ ਜਾਣਾ ਹੁੰਦਾ, ਤੇ ਫਿਰ ਸਾਨੂੰ ਐ ਸੀਗਾ ਵੀ ਅੱਜ ਐਤਵਾਰ ਆ, ਵੀ ਐਤਵਾਰ ਨੂੰ ਚਲੋ ਉੱਥੇ ਮੰਡੀ 'ਚ ਲਿਜਾ ਕੇ ਤੁਲਾਈ ਹੋ ਜੂਗੀ, ਉਹਦੀ ਬਾਰਦਾਨਾ ਹੋ ਜੂਗਾ, ਤੇ ਤਾਂ ਕਰਕੇ ਫਿਰ ਇਹਨਾਂ ਨੇ ਫਟਾਫਟ ਫਸਲ ਜਿਹੜੀ ਵਢਾ ਲਈ ਹਨਾ। ਤੇ ਰਾਤ ਨੂੰ ਫਿਰ ਜਾ ਕੇ ਅਰਮਾਨ ਵੀ ਵੀਡੀਓ ਨਹੀਂ ਸੀ ਬਣਾ ਸਕਦਾ, ਤੇ ਤਾਂ ਕਰਕੇ ਫਿਰ ਇਹਨੇ ਵੀਡੀਓ ਨਹੀਂ ਬਣਾਈ ਆ। ਤੇ ਬਾਕੀ ਹੁਣ ਅੱਜ ਜਾਣਾ ਜੀ ਇਹਨਾਂ ਨੇ ਮੰਡੀ, ਮਲੇਰਕੋਟਲੇ ਜਾਣਗੇ ਜੀ। ਮਲੇਰਕੋਟਲੇ ਦੀ ਮੰਡੀ ਵਿੱਚ ਆਪਾਂ ਫਸਲ ਸੁੱਟਦੇ ਆਂਗੇ ਤੇ ਆਪਣਾ ਉੱਥੋਂ ਦੀ ਆੜ੍ਹਤੀ ਆ। ਪਹਿਲਾਂ ਆਪਾਂ ਮਾਣਕ ਮਾਜਰੇ ਦੇ ਨਿੱਕੀ ਸੁੱਟਦੇ ਸੀ, ਉਹ ਦੂਸਰਾ ਆੜ੍ਹਤੀਆ ਸੀ, ਆਪਣਾ ਆੜ੍ਹਤੀਆ ਚੇਂਜ ਹੋ ਗਿਆ, ਹੁਣ ਆਪਾਂ ਮਲੇਰਕੋਟਲੇ ਸੁੱਟਦੇ ਹਾਂ। ਤੇ ਬਾਕੀ ਪਹਿਲਾਂ ਤਾਂ ਇਹ ਸੀਗਾ ਜੀ ਸੰਡੇ ਨੂੰ ਵੀ ਸਵੇਰੇ ਸਵੇਰੇ ਜਾ ਕੇ ਸਿੱਟੇ ਆਉਣਗੇ ਅੱਜ। ਫਿਰ ਆੜ੍ਹਤੀ ਦਾ ਫੋਨ ਉਹਨਾਂ ਨੇ ਗੱਲ ਕਰੀ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਅੱਜ ਮੈਂ ਕੁਛ ਕਹਿ ਨਹੀਂ ਸਕਦਾ ਵੀ ਅੱਜ ਬਾਰਦਾਨਾ ਹੋਊਗਾ ਜਾਂ ਨਹੀਂ ਹੋਊਗਾ ਹਨਾ, ਵੀ ਮੈਂ ਫੋਨ ਕਰੂੰਗਾ ਫੇਰ ਹੀ ਲੈ ਕੇ ਤੁਰਿਓ। ਕਿਉਂਕਿ ਆਪਾਂ ਜੀ ਉਹਨਾਂ ਨੂੰ ਦੱਸਿਆ ਹੋਇਆ ਵੀ ਸਾਡੀ ਪ੍ਰੋਬਲਮ ਆ ਵੀ ਆਪਾਂ ਖੇਤਾਂ 'ਚ ਰਹਿੰਦੇ ਹਾਂ ਹਨਾ, ਵੀ ਰਾਤ ਨੂੰ ਵੀ ਨਹੀਂ ਰਹਿ ਸਕਦੇ, ਫਿਰ ਉੱਥੇ ਵੀ ਨਹੀਂ ਫਸਲ ਸੁੰਨੀ ਛੱਡ ਸਕਦੇ ਆਪਾਂ। ਬਾਕੀ ਅਰਮਾਨ ਵੀ ਛੋਟਾ ਗਾ ਵੀ ਨਾ ਉੱਥੇ ਬੈਠ ਸਕਦਾ ਨਾ ਹਾਲੇ ਘਰੇ ਥੋੜ੍ਹਾ ਜਿਹਾ, ਫਿਰ ਵੀ ਚਲੋ ਬੱਚਾ ਗਾ ਹਨਾ।
ਤਾਂ ਕਰਕੇ ਫਿਰ ਉਹਨਾਂ ਦਾ ਬਾਅਦ 'ਚੋਂ ਆ ਗਿਆ ਫੋਨ, ਕਹਿੰਦੇ ਵੀ ਤੁਸੀਂ ਐਂ ਕਰੋ ਫਸਲ ਲੈ ਕੇ ਆ ਜਾਓ, ਵੀ ਆਪਾਂ ਬਾਰਦਾਨਾ ਕਰਾ ਦਾਂਗੇ ਤੇ ਪੱਖਾ ਵਗੈਰਾ ਵੀ ਟਾਈਮ ਸਿਰ ਲੱਗ ਜੂਗਾ। ਤੇ ਹੁਣ ਇਹਨਾਂ ਨੇ ਜਾਣਾ ਜੀ ਉੱਥੇ ਮਤਲਬ ਕਿ ਟਰਾਲੀ ਲੈ ਕੇ। ਤੇ ਬਾਕੀ ਮੈਂ ਤੇ ਅਰਮਾਨ ਨੇ ਸੋਚਿਆ ਸੀ ਕਿ ਫਟਾਫਟ ਅਸੀਂ ਪਸ਼ੂਆਂ ਨੂੰ ਸੰਨੀ ਕਰ ਦਈਏ ਤੇ ਫੀਡ ਪਾ ਦਈਏ, ਕਿਉਂਕਿ ਫਿਰ ਅਰਮਾਨ ਨੇ ਵੀ ਤਿਆਰ ਹੋਣਾ, ਅਰਮਾਨ ਨੇ ਵੀ ਜਾਣਾ। ਤੇ ਬਾਈ ਚਾਂਸ ਜੇ ਧਾਰਾਂ ਵੇਲੇ ਨੂੰ ਮਤਲਬ ਉੱਥੇ ਕੰਮ ਨਾ ਖਤਮ ਹੋਇਆ, ਫਿਰ ਅਰਮਾਨ ਉੱਥੇ ਬੈਠ ਜੂਗਾ ਤੇ ਇਹਦੇ ਪਾਪਾ ਆ ਜਾਣਗੇ ਘਰੇ ਧਾਰਾਂ ਕੱਢਣ, ਕਿਉਂਕਿ ਧਾਰਾਂ ਤੁਹਾਨੂੰ ਪਤਾ ਵੀ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਮੈਂ ਨਹੀਂ ਕੱਢ ਸਕਦੀ, ਕਿਉਂਕਿ ਮੈਨੂੰ ਡਰ ਲੱਗਦਾ ਥੋੜ੍ਹਾ ਵਹਿੜੀਆਂ ਤੋਂ, ਕਿਉਂਕਿ ਵਹਿੜੀ ਛੜ ਬਹੁਤ ਮਾਰਦੀ ਹੁੰਦੀ ਹੈ ਨਾ, ਤਾਂ ਕਰਕੇ। ਤੇ ਫਿਰ ਇਹ ਕਹਿੰਦੀ ਵੀ ਮੈਂ ਧਾਰਾਂ ਕੱਢ ਜੂੰਗਾ, ਚਲੋ ਦੁੱਧ ਪਾਉਣ ਦੀ ਆਪਾਂ ਨੂੰ ਟੈਨਸ਼ਨ ਨਹੀਂ, ਕਿਉਂਕਿ ਦੋਜੀ ਨੇ ਘਰੋਂ ਹੀ ਦੁੱਧ ਚੱਕਣਾ ਹੁੰਦਾ। ਤੇ ਤਾਂ ਕਰਕੇ ਫਿਰ ਇਹ ਅਰਮਾਨ ਨਾਲ ਜਾਊਗਾ ਤੇ ਆਪਣਾ ਅਲੱਗ ਮੋਟਰਸਾਈਕਲ ਲੈ ਕੇ ਜਾਊਗਾ ਮਤਲਬ। ਤੇ ਵੀ ਚਲੋ ਇਹਦੇ ਪਾਪਾ ਕਹਿੰਦੇ ਫਿਰ ਜੇ ਮੈਨੂੰ ਵੀ ਆਉਣਾ ਪਿਆ ਵੀ ਮੈਂ ਮੋਟਰਸਾਈਕਲ ਲੈ ਕੇ ਆ ਜਾਊਂਗਾ, ਤੇ ਜੇ ਉਦੋਂ ਪਹਿਲਾਂ ਪਹਿਲਾਂ ਤੁਲ ਗਈ ਤੇ ਫਿਰ ਮਤਲਬ ਇਹ ਇਕੱਠੇ ਆ ਜਾਣਗੇ ਉੱਥੋਂ ਵਾਪਸ, ਹਨਾ। ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਵੀਡੀਓ ਤੇ ਬਣੇ ਰਹੋ ਤੇ ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ, ਚੈਨਲ ਸਪੋਰਟ ਜਰੂਰ ਕਰੋ, ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ ਜੀ। ਚਲੋ ਜੀ ਸਟਾਰਟ ਕਰਦੇ ਹਾਂ।
ਹਾਂਜੀ, ਲਓ ਜੀ, ਹੁਣ ਇਹ ਚੱਲੇ ਨੇ ਆਪਣਾ ਮੰਡੀ ਦੇ ਵਿੱਚ ਕਣਕ ਸਿੱਟਣ। ਤੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕਣਕ ਸਿੱਟਣ ਜਾਣੀ ਅੱਜ ਇਹਨਾਂ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਮੌਸਮ ਜਿਹੜਾ ਦੁਬਾਰਾ ਫੇਰ ਖਰਾਬ ਹੁੰਦਾ ਜਾ ਰਿਹਾ। ਇੱਧਰਲੀ ਸਾਈਡ ਨੂੰ ਫੇਰ ਬੱਦਲ ਨੇ, ਇੱਧਰ ਨੂੰ ਸਾਨੂੰ ਪੈਂਦਾ ਜੀ ਬਰਨਾਲਾ, ਤੇ ਬਰਨਾਲੇ ਸਾਈਡ ਨੂੰ ਲੱਗਦੇ ਨੇ ਵੀ ਬੱਦਲ ਹੈਗੇ ਨੇ। ਤੇ ਬਾਕੀ ਵੈਸੇ ਤਾਂ ਲੋਕਾਂ ਨੇ ਤਕਰੀਬਨ ਤਕਰੀਬਨ ਫਸਲਾਂ ਵੱਢ ਲਈਆਂ ਨੇ, ਪਰ ਕੁਛ ਕੁ ਚਲੋ ਹਾਲੇ ਸ਼ਾਇਦ ਜਿਨ੍ਹਾਂ ਦੀਆਂ ਕੱਚੀਆਂ ਹੋਣਗੀਆਂ ਸ਼ਾਇਦ, ਬਟ ਸਾਡੇ ਆਸੇ-ਪਾਸੇ ਸਾਰੀਆਂ ਹੀ ਵੱਢੀ ਗਈਆਂ। ਤੇ ਬਾਕੀ ਪਰਮਾਤਮਾ ਅੱਗੇ ਅਰਦਾਸ ਹੈ ਨਾ ਵੀ ਕਿਉਂਕਿ ਸਭ ਦੀ ਤੂੜੀ ਰਹਿੰਦੀ ਆ ਬਣਨ ਵਾਲੀ, ਤੇ ਤੂੜੀ ਬਣ ਜਾਵੇ ਚਲੋ ਫਿਰ ਉਸ ਤੋਂ ਬਾਅਦ ਕੋਈ ਫਿਕਰ ਨਹੀਂ ਹੈਗਾ ਹਨਾ। ਫਿਰ ਤਾਂ ਚਲੋ ਹਾਲੇ ਚੌਲ ਤਾਂ ਠਹਿਰ ਕੇ ਜੀਰੀ ਲੱਗਣੀ ਹੈਗੀ ਮਤਲਬ। ਤੇ ਬਾਕੀ ਰਾਤ ਵੀ ਮੀਂਹ ਵਾਲਾ ਮੌਸਮ ਸੀਗਾ, ਤਾਂ ਕਰਕੇ ਫਿਰ ਇਹਨਾਂ ਨੇ ਮਤਲਬ ਕਿ ਪੱਲੜ ਦੇ ਕੇ ਉੱਤੇ ਕਾਗਜ਼ ਦੇਤਾ ਸੀ, ਨਾਲ ਵਿੱਚ ਇੱਟਾਂ ਸੁੱਟਤੀਆਂ ਸੀ ਤਾਂ ਕਿ ਜਿਹੜਾ ਕਾਗਜ਼ ਆ ਉੱਡੇ ਨਾ। ਤੇ ਬਾਕੀ ਮੈਂ ਇਹਨਾਂ ਨੂੰ ਪੁੱਛਿਆ ਸੀ ਇਸ ਵਾਰੀ ਫਸਲ ਆਪਣੀ ਕਿਵੇਂ ਨਿਕਲੀ ਆ, ਤੁਹਾਨੂੰ ਕੀ ਲੱਗਦਾ ਵੀ ਵਧੀਆ ਨਿਕਲੀ ਆ? ਤੇ ਕਹਿੰਦੇ ਲੱਗਦਾ ਤਾਂ ਹੈ ਇਸ ਵਾਰੀ ਫਸਲ ਜਿਹੜੀ ਆਪਣੀ ਉਹ ਵਧੀਆ ਨਿਕਲੀ ਆ। ਤੇ ਬਾਕੀ ਦੇਖੋ ਜੀ ਤੁਲਾਈ ਤੇ ਪਤਾ ਲੱਗੂਗਾ। ਤੇ ਜਿਹੜੀ ਆਪਾਂ ਘਰ ਵਾਸਤੇ ਕਣਕ ਰੱਖਣੀ ਹੈਗੀ, ਤੁਹਾਨੂੰ ਪਤਾ ਆਪਣਾ ਵਿਹੜਾ ਕੱਚਾ ਹੋਣ ਕਰਕੇ ਤੇ ਫਿਰ ਆਪਾਂ ਮਤਲਬ ਘਰੇ ਛਾਨਣਾ ਵਗੈਰਾ ਲਾਉਣ 'ਚ ਪ੍ਰੋਬਲਮ ਆਉਂਦੀ ਹੈ, ਨਾਲੇ ਆਪਣੇ ਦੂਜਾ ਪੱਖਾ ਨਹੀਂ ਹੈਗਾ ਜਿਹਦੇ ਨਾਲ ਆਪਾਂ ਵੀ ਪੱਖਾ ਲਾਉਂਦੇ ਹਾਂ। ਤੇ ਫਿਰ ਇਹ ਕਹਿੰਦੇ ਵੀ ਚੱਲ ਮੈਂ ਉੱਥੋਂ ਹੀ ਵੀ ਪੱਖਾ ਲਵਾ ਲਿਆਉਂਗਾ। ਫਿਰ ਇਹਦੇ ਵਿੱਚੋਂ ਇਹ 9-10 ਕੁਇੰਟਲ ਕਣਕ ਜਿਹੜੀ ਹੈਗੀ ਆ ਵਾਪਸ ਮੋੜ ਲਿਆਉਣਗੇ ਤੇ ਬਾਕੀ ਉੱਥੇ ਸਿੱਟ ਆਉਣਗੇ। ਤੇ ਪਿਛਲੀ ਵਾਰ ਵੀ ਅਸੀਂ ਉੱਥੋਂ ਉਹਨਾਂ ਤੋਂ ਹੀ ਛਾਨਣਾ ਲਵਾ ਲਿਆ ਸੀਗਾ। ਤੇ ਚਲੋ ਐ ਹੁੰਦਾ ਵੀ ਕੇਰਾਂ ਮੋਟੀ ਮੋਟੀ ਸਫਾਈ ਉੱਥੋਂ ਹੋ ਜੂਗੀ ਕਣਕ ਦੀ, ਤੇ ਵੀ ਬਾਕੀ ਤਾਂ ਚਲੋ ਆਪਾਂ ਘਰੇ ਕਰ ਹੀ ਲੈਂਦੇ ਹਾਂ। ਲਓ ਜੀ, ਇੱਥੇ ਲਗਾਉਣਾ ਜੀ ਆਪਾਂ ਇਸ ਵਾਰੀ ਕੁੱਪ, ਜਿਹੜਾ ਪਹਿਲਾਂ ਵੀ ਅਸੀਂ ਇੱਥੇ ਲਗਾਇਆ ਸੀ, ਇਸ ਵਾਰੀ ਵੀ ਇੱਥੇ ਲਗਾਉਣਾ। ਤੇ ਉਹ ਸਾਹਮਣੇ ਜਿਹੜੀ ਲੱਕੜ ਪਈ ਦਿਖਦੀ ਹੈ, ਉਹ ਚੱਕ ਦੇਣੀ ਆ। ਤੇ ਉਹ ਸਾਹਮਣੇ ਜਿੱਥੇ ਖੜੇ ਨੇ ਜੀ, ਉਹ ਸੁੱਖਾ ਵਗੈਰਾ ਸਾਰਾ ਆਪਾਂ ਉੱਥੋਂ ਪੱਟ ਕੇ, ਵੈਸੇ ਉਦੋਂ ਆਪਾਂ ਕੁਛ ਘੜਿਆ ਵੀ ਸੀਗਾ, ਦੇਖੋ ਫੇਰ ਹੋ ਗਿਆ। ਮਤਲਬ ਜਿੰਨਾ ਮਰਜ਼ੀ ਇਹਨੂੰ ਘੜ ਲਓ, ਉਨਾ ਹੀ ਹਰਾ ਹੋ ਜਾਂਦਾ ਫਿਰ। ਤੇ ਇੱਥੇ ਸਾਰੀ ਸਫਾਈ ਕਰਕੇ ਫਿਰ ਆਪਾਂ ਇੱਥੇ ਕੁੱਪ ਲਗਾ ਦਾਂਗੇ। ਤੇ ਕਿਉਂਕਿ ਇੱਧਰ ਆਪਣੇ ਦਰਖਤ ਨੇ, ਇੱਕ ਤਾਂ ਜੀ ਪਾਲਸਾ, ਵੈਸੇ ਮੈਂ ਜੀ ਇੱਥੇ ਆ ਕੇ ਇਹ ਦਰਖਤ ਦੇਖਿਆ ਵੀ ਇਹਨੂੰ ਫਲ ਲੱਗਦਾ ਪਾਲਸੇ ਨੂੰ, ਤੇ ਜਿਵੇਂ ਬੇਰਾਂ ਦੀ ਤਰ੍ਹਾਂ ਹੁੰਦੇ ਆ, ਖੱਟੇ ਮਿੱਠਾ ਜਿਹਾ ਫਰੂਟ ਲੱਗਦਾ ਗਾ। ਤੇ ਆਹ ਦੇਖੋ ਫੁੱਲ ਲੱਗੇ ਹੋਏ ਨੇ ਇਸ ਟਾਈਮ, ਹੁਣ ਇਹਨੂੰ ਲੱਗੂਗਾ ਫਲ ਬਹੁਤ ਜ਼ਿਆਦਾ, ਯਾਨੀ ਭਰਿਆ ਪਿਆ ਦੇਖੋ ਫੁੱਲਾਂ ਦੇ ਨਾਲ। ਤੇ ਬਾਕੀ ਆਹ ਦੇਖੋ ਤੁਹਾਨੂੰ ਦਿਖਾਉਂਦੇ ਹਾਂ ਜੀ, ਆਹ ਪੀਲੇ ਪੀਲੇ ਕਲਰ ਦੇ ਫੁੱਲ ਨੇ। ਤੇ ਬਾਕੀ ਜਿਹੜੇ ਆਹ ਦੇਖੋ ਬੇਰ ਜਿਹੇ ਬਣੇ ਹੋਏ ਨੇ, ਇਹ ਪਾਲਸੇ ਨੇ। ਤੇ ਇੱਧਰ ਆਪਣੇ ਦਰਖਤ ਨੇ, ਡੇਕਾਂ ਵਗੈਰਾ ਫਿਰ ਇੱਥੇ ਨਹੀਂ ਲੱਗ ਸਕਦਾ, ਇੱਧਰ ਬਾੜੀ ਆ। ਤੇ ਉਧਰ ਪਿੱਛੇ ਤਾਂ ਨਹੀਂ ਲਗਾਉਂਦੇ ਜੀ, ਕਿਉਂਕਿ ਉਦੋਂ ਫਿਰ ਆਪਾਂ ਰੂੜੀ ਚੱਕਣੀ ਆ ਮੂਹਰੇ ਜਾ ਕੇ, ਫਿਰ ਉਹਦਾ ਕਰਕੇ ਆਪਾਂ ਨੂੰ ਪ੍ਰੋਬਲਮ ਆਉਣੀ ਆ, ਤਾਂ ਕਰਕੇ ਫਿਰ ਆਪਾਂ ਇੱਥੇ ਹੀ ਕੁੱਪ ਲਗਾਉਣਾ। ਤੇ ਇਹ ਲੱਕੜ ਲੁੱਕੜ ਚੱਕ ਦੇਣੀ ਆ, ਜਿਹੜਾ ਸੁੱਖਾ ਸੱਖਾ ਇਹ ਸਾਰਾ ਕਲੀਅਰ ਕਰ ਦੇਣਾ ਇੱਥੋਂ ਜਾਨੀ। ਤੇ ਬਾਕੀ ਲਓ ਜੀ ਆਪਣੇ ਜਿਹੜੀ ਬੈਂਗਣੀ ਦੇ ਬੂਟੇ ਆ, ਇਹਨਾਂ ਨੂੰ ਵੀ ਫੁੱਲ ਲੱਗ ਗਏ ਨੇ, ਆ ਦੇਖੋ। ਤੇ ਇਹਨੂੰ ਵੀ ਫੁੱਲ ਲੱਗੇ ਪਏ ਨੇ ਤੇ ਫਲ ਲੱਗਣਾ ਯਾਨੀ ਸ਼ੁਰੂ ਹੋ ਗਿਆ। ਤੇ ਆਹ ਦੇਖੋ ਇਹਨੂੰ ਵੀ ਫੁੱਲ ਲੱਗੇ ਹੋਏ ਨੇ ਤੇ ਇਹਨੂੰ ਵੀ ਲੱਗੇ ਹੋਏ ਨੇ। ਤੇ ਬਾਕੀ ਹਲੇ ਮਿਰਚਾਂ ਵਗੈਰਾ ਨੂੰ ਤਾਂ ਹਲੇ ਨਹੀਂ ਯਾਨੀ ਕਿ ਲੱਗੇ, ਤੇ ਬਟ ਬੈਂਗਣੀ ਨੂੰ ਜਿਹੜੇ ਫੁੱਲ ਲੱਗਣੇ ਸ਼ੁਰੂ ਹੋ ਗਏ ਨੇ। ਚਲੋ ਹੁਣ ਘਰ ਦੀ ਸਬਜ਼ੀ ਹੋ ਜੂਗੀ ਜੀ, ਘਰ ਦੀ ਸਬਜ਼ੀ ਵਰਗੀ ਰੀਸ ਨਹੀਂ ਹੈ ਨਾ। ਤੇ ਨਾਲੇ ਘਰ ਦੀ ਜਿਹੜੀ ਸਬਜ਼ੀ ਹੁੰਦੀ ਹੈ ਜੀ ਬਿਨਾਂ ਆਪਾਂ ਰੇਹਾਂ ਸਪਰੇਹਾਂ ਤੋਂ, ਇਹ ਸਵਾਦ ਬਹੁਤ ਬਣਦੀ ਹੈ। ਤਾਜ਼ੀ ਤਾਜ਼ੀ ਸਬਜ਼ੀ ਉਨੀ ਕੁ ਤੋੜ ਕੇ ਉਨੀ ਕੁ ਬਣਾ ਲਈਦੀ ਆਪਾਂ।
ਇੱਧਰ ਟਰੈਕਟਰ ਪਿਆ ਹੋਈ। ਆ ਚੱਕ ਸਮਾਨ। ਤੇਰੇ ਮੂਹਰੇ ਬੋਰੀਆਂ।
ਲਓ ਜੀ ਹੁਣ ਇਹ ਚੱਲੇ ਨੇ ਸ਼ਹਿਰ, ਟਰੈਕਟਰ ਸਟਾਰਟ ਕਰ ਲਿਆ ਤੇ ਵਾਹਿਗੁਰੂ ਮਿਹਰ ਕਰੇ ਹਨਾ। ਉਹਨਾਂ ਦਾ ਦਿੱਤਾ ਖਾਂਦੇ ਆ ਜੀ, ਪਰਮਾਤਮਾ ਦਾ ਹੀ ਜੋ ਕੁਛ ਆ, ਵਾਹਿਗੁਰੂ ਜੀ ਦਾ ਦਿੱਤਾ ਹੋਇਆ ਸਭ ਕੁਛ।
ਵਾਹਿਗੁਰੂ ਸਤਨਾਮ ਸ਼੍ਰੀ। ਅਰਮਾਨ ਬੰਨ੍ਹ ਰਿਹਾ ਸੀ ਜੀ ਪੱਗ, ਕਿਉਂਕਿ ਉਹਨੇ ਵੀ ਬਾਅਦ ਚੋਂ ਮੰਡੀ ਜਾਣਾ ਤੇ ਫਿਰ ਮੈਂ ਵੀਡੀਓ ਬਣਾਉਣੀ ਸੀ। ਮੈਂ ਕਿਹਾ ਵੀ ਚਲੋ ਵੀਡੀਓ ਸ਼ੂਟ ਕਰ ਲਾਂ ਵੀ ਜਦੋਂ ਕਣਕ ਲੈ ਕੇ ਘਰੋਂ ਤੁਰ ਰਹੇ ਨੇ। ਤੇ ਉਹਨੇ ਫਿਰ ਇੱਕ ਸਾਈਡ ਤੇ ਗੇਟ ਫੜਿਆ ਅੱਗੇ। ਆਪਣੀ ਐਲਾ ਦਾ ਪਿੰਜਰਾ ਪਿਆ ਜੀ। ਮੈਨੂੰ ਵੀਡੀਓ ਵਿੱਚ ਥੋੜ੍ਹੀ ਰੋਕਣੀ ਪਈ ਜੀ, ਐਲਾ ਦਾ ਪਿੰਜਰਾ ਮੂਹਰੇ ਸੀਗਾ, ਥੋੜ੍ਹਾ ਜਿਹਾ ਮੈਂ ਸਾਈਡ ਤੇ ਕੀਤਾ। ਤੇ ਪਹਿਲਾਂ ਤਾਂ ਜੀ ਆੜ੍ਹਤੀ ਨੇ ਮਨਾ ਕਰਤਾ ਸੀ ਵੀ ਅੱਜ ਨਾ ਲੈ ਕੇ ਆਇਓ, ਤੇ ਫਿਰ ਪਰ ਫਿਰ ਬਾਅਦ ਚ ਫੋਨ ਆ ਗਿਆ ਵੀ ਤੁਸੀਂ ਲੈ ਕੇ ਆ ਜਾਓ। ਤੇ ਲਓ ਜੀ, ਲਓ ਜੀ, ਆਪਣੇ ਬਾਥਰੂਮ, ਵਾਸ਼ਰੂਮ ਤੇ ਇੱਥੇ ਮਸ਼ੀਨ ਲੱਗੀ ਹੋਈ ਹੈ ਕੱਪੜੇ ਧੋਣ ਵਾਲੀ ਤੇ ਬਿਜਲੀ ਦੀ ਫਿਟਿੰਗ ਹੋ ਗਈ ਹੈ ਜੀ। ਤੁਸੀਂ ਦੇਖ ਸਕਦੇ ਹੋ ਉੱਪਰ ਦੇਖੋ, ਇੱਕ ਲਾਈਟ ਅੰਦਰ ਲੱਗੀ ਹੋਈ ਹੈ ਜਿੱਥੇ ਮਸ਼ੀਨ ਲੱਗੀ ਹੋਈ ਹੈ ਆਪਣੀ ਬਾਥਰੂਮ ਦੇ, ਤੇ ਆ ਅੱਗੇ ਫਰੰਟ ਤੇ ਵੀ ਜਿਹੜੀ ਫਿਟਿੰਗ ਆ ਉਹ ਹੋ ਗਈ ਹੈ ਜੀ ਸਾਰੀ, ਤੇ ਵਾਸ਼ ਬੇਸਿਨ ਵੀ ਆਪਾਂ ਇੱਥੇ ਲਗਵਾ ਲਿਆ। ਤੇ ਜਾਣੀ ਕਿ ਬਾਥਰੂਮਾਂ ਦਾ ਕੰਮ ਜਿਹੜਾ ਹੈਗਾ ਜਿੰਨਾ ਆਪਾਂ ਹੁਣ ਕਰਾਉਣਾ ਸੀ ਉਹ ਸਾਰਾ ਹੋ ਗਿਆ। ਬਾਕੀ ਇੱਕ ਬੋਰਡ ਸੁੱਚਾਂ ਦਾ ਇੱਥੇ ਲੱਗ ਗਿਆ। ਤੇ ਪਹਿਲਾਂ ਜੀ ਆਪਾਂ ਨੂੰ ਮਤਲਬ ਕਿ ਤਾਰ ਲਾਣੀ ਪੈਂਦੀ ਸੀ ਕਮਰਿਆਂ ਦੇ ਵਿੱਚੋਂ ਤੇ ਫਿਰ ਆਪਾਂ ਮਸ਼ੀਨ ਚਲਾਉਂਦੇ ਸੀ, ਤੇ ਉਹ ਮਸ਼ੀਨ ਥੋੜ੍ਹੀ ਟੇਢੀ ਤਾਂ ਕਰਕੇ ਲਾਈ ਹੋਈ ਹੈ ਜੀ, ਜਿਹੜਾ ਵਾਸ਼ ਬੇਸਿਨ ਆ ਇਹਦੀ ਜਿਹੜੀ ਇੱਥੇ ਪਾਈਪ ਲੱਗਣੀ ਆ ਥੱਲੇ ਉਹ ਛੋਟੀ ਰਹਿ ਗਈ, ਕਿਉਂਕਿ ਫਰਸ਼ ਦੇ ਹਿਸਾਬ ਨਾਲ ਮਤਲਬ ਕਿ ਇਹਦੀ ਉਚਾਈ ਰੱਖੀ ਆ, ਤੇ ਤਾਂ ਕਰਕੇ ਫਿਰ ਉਹ ਪਾਈਪ ਛੋਟੀ ਰਹਿ ਗਈ। ਉਹ ਪਾਈਪ ਹੁਣ ਕੱਲ੍ਹ ਨੂੰ ਲੈ ਕੇ ਆਉਣਗੇ ਤੇ ਫਿਰ ਉਸ ਤੋਂ ਬਾਅਦ ਮਤਲਬ ਆਪਾਂ ਜਿਹੜੀ ਉਹ ਪਾਈਪ ਆ ਉਹ ਵੀ ਲਗਾ ਦਾਂਗੇ। ਬਾਕੀ ਨੀਚੇ ਤੁਸੀਂ ਦੇਖ ਸਕਦੇ ਹੋ ਥੋੜ੍ਹਾ ਜਿਹਾ ਸਮਾਨ ਖਿੰਡਿਆ ਹੈ, ਪਾਈਪ ਪਈ ਆ, ਇੱਟਾਂ ਵਗੈਰਾ। ਵੈਸੇ ਤਾਂ ਆਪਾਂ ਉੱਧਰੋਂ ਇੱਟਾਂ ਉੱਟਾਂ ਚੱਕਤੀਆਂ, ਉੱਥੋਂ ਸਾਰੀ ਸਫਾਈ ਕਰਤੀ ਆ। ਉੱਧਰੋਂ ਵੀ ਮਤਲਬ ਆਪਾਂ ਇੱਟਾਂ ਤੇ ਬਜਰੀ ਜਿਹੜੀ ਸੀ ਉਹ ਚੱਕਤੀ ਆ ਤੇ ਬਰੇਤੀ ਆਪਾਂ ਇਕੱਠੀ ਕਰਤੀ ਆ। ਥੋੜ੍ਹੀਆਂ ਜਿਹੀ ਇੱਟਾਂ ਆਪਣੀਆਂ ਇੱਥੇ ਰਹਿ ਗਈਆਂ ਤੇ ਬਸ ਜੀ, ਬਾਕੀ ਥੋੜ੍ਹਾ ਜਿਹਾ ਕੰਮ ਹੋਰ ਰਹਿ ਗਿਆ ਤੇ ਉਹ ਹੋ ਕੇ ਫਿਰ ਆਪਣਾ ਪੂਰੇ ਘਰ ਦੀ ਸਫਾਈ ਚੰਗੀ ਤਰ੍ਹਾਂ ਹੋ ਜੂਗੀ। ਤੇ ਆਪਾਂ ਨਾਲ ਨਾਲ ਜਿਹੜੀਆਂ ਇੱਟਾਂ ਰੋੜਿਆਂ ਚੱਕੀ ਜਾਂਦੇ ਹਾਂ। ਇੱਥੇ ਵੀ ਫਰਸ਼ ਲਗਾਉਣਾ ਜੀ, ਤੇ ਇੱਥੇ ਇਸ ਜਗ੍ਹਾ ਤੇ ਇੱਦਾਂ ਸਾਰੇ ਫਰਸ਼ ਲਗਾਉਣਾ ਮੂਹਰੇ ਮੂਹਰੇ, ਕਿਉਂਕਿ ਫਿਰ ਇਹਦਾ ਕਰਕੇ ਇੱਕ ਤਾਂ ਜਿਹੜਾ ਪਾਣੀ ਆ ਵੀ ਤਾਂ ਕਿ ਇੱਕ ਉਹਦਾ ਦੇਖੋ ਪਾਈਪ ਆ, ਤੁਸੀਂ ਦੇਖ ਸਕਦੇ ਹੋ ਪਾਈਪ ਦੇ ਬਰਾਬਰ ਤੱਕ ਇਹਨੀ ਥੋੜ੍ਹਾ ਜਿਹਾ ਕਟਿੰਗ ਕਰ ਦਾਂਗੇ ਤੇ ਉੱਥੇ ਫਰਸ਼ ਲਗਾਉਣਾ ਤੇ ਉਹਦੇ 'ਤੇ ਜਾਲੀ ਰਖਵਾਉਣੀ ਹੈ, ਕਿਉਂਕਿ ਫਿਰ ਕਈ ਵਾਰੀ ਬਾਅਦ 'ਚ ਬਾਹਰੋਂ ਸੱਪ ਵਗੈਰਾ ਜਾਂ ਕੋਈ ਚੀਜ਼ ਅੰਦਰ ਨਾ ਆਵੇ। ਤੇ ਬਾਕੀ ਜਿਹੜੇ ਗੇਟ ਵਗੈਰਾ ਜੀ ਉਹ ਆਪਾਂ ਥੋੜ੍ਹਾ ਰੁਕ ਕੇ ਲਗਵਾਵਾਂਗੇ।
ਤੇ ਮੈਂ ਕਿਹਾ ਚਲੋ ਤੁਹਾਡੇ ਨਾਲ, ਕਿਉਂਕਿ ਦਿਨ ਦੇ ਟਾਈਮ ਵੀ ਵੀਡੀਓ ਬਣਾ ਸਕਦੀ ਸੀ, ਦਿਨ ਦੇ ਟਾਈਮ ਜੀ ਫਿਰ ਇਹ ਲਾਈਟ ਨਹੀਂ ਸੀ ਦਿਖਦੀਆਂ ਤੇ ਇੰਨਾ ਪ੍ਰੋਪਰ। ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਂ। ਅਸੀਂ ਬਹੁਤ ਖੁਸ਼ ਹੋਏ ਜਦੋਂ ਇਹਦੀਆਂ ਲਾਈਟਾਂ ਲੱਗੀਆਂ, ਅਸੀਂ ਬਾਰ-ਬਾਰ ਔਨ ਕਰ ਕਰ ਹੀ ਦੇਖੀ ਗਏ ਤੇ ਵੀ ਕਿੰਨੀਆਂ ਸੋਹਣੀਆਂ, ਕਿਉਂਕਿ ਪਹਿਲਾਂ ਜੀ ਆਪਾਂ ਟੈਂਪਰੇਰੀ ਜੇ ਲਗਾਈਆਂ ਹੋਈਆਂ ਸੀ, ਇੱਥੋਂ ਮਤਲਬ ਇਸ ਜਗ੍ਹਾ ਤੋਂ ਆਪਾਂ ਬੱਲਬ ਲਗਾਇਆ ਹੋਇਆ ਸੀਗਾ ਤੇ ਇਹ ਵੀ ਹਲੇ ਤਾਰ ਰਹਿੰਦੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਤਾਂ ਹੀ ਨੀਚੇ ਸਮਾਨ ਖਿੰਡਿਆ ਹੋਇਆ। ਜਿਹੜੀ ਇਹ ਤਾਰ ਰਹਿੰਦੀ ਹੈਗੀ, ਇਹ ਬਿਜਲੀ ਉਹਦੀ ਹੈ, ਮੋਟਰ ਦੀ ਹੈ। ਆਹ ਵਾਲੀ ਤਾਰ ਵੀ ਮੋਟਰ ਦੀ ਹੈ ਜੀ। ਇਹ ਇੱਥੋਂ ਨੀਚੇ ਇਹ ਇਹਨਾਂ ਨੇ ਮਿਸਤਰੀ ਕਹਿ ਰਿਹਾ ਸੀ ਜਿਹੜਾ ਬਿਜਲੀ ਵਾਲਾ, ਕਹਿੰਦਾ ਆਪਾਂ ਉੱਥੇ ਲਗਾ ਕੇ ਦੀਵਾਰ ਤੇ, ਤੇ ਬਾਹਰਲੀ ਸਾਈਡ ਦੀ ਇੱਦਾਂ ਪਾਈ ਜਿਹੜੀ ਤਾਰ ਆ ਥੱਲੇ ਦੀ ਦੱਬ ਦਾਂਗੇ, ਤੇ ਤਾਂ ਕਰਕੇ ਫਿਰ ਇਹ ਹਲੇ ਥੋੜ੍ਹਾ ਜਿਹਾ ਖਿੰਡਿਆ ਪਿਆ ਸਮਾਨ। ਤੇ ਉਹ ਅੱਜ ਆਇਆ ਨਹੀਂ ਜੀ ਇਲੈਕਟ੍ਰੀਸ਼ਨ ਵਾਲਾ ਜਿਹੜਾ ਆਪਣਾ ਹੈਗਾ ਉਹ ਮਤਲਬ ਕਿ ਮਿਸਤਰੀ, ਉਹ ਨਹੀਂ ਆਏ ਤੇ ਉਹ ਕੱਲ੍ਹ ਨੂੰ ਆਉਣਗੇ ਤੇ ਫਿਰ ਕੱਲ੍ਹ ਨੂੰ ਆ ਕੇ ਜਿਹੜਾ ਕੰਮ ਰਹਿੰਦਾ ਉਹ ਕੰਪਲੀਟ ਕਰ ਦੇਣਗੇ। ਤੇ ਚਲੋ ਜੀ, ਅੱਜ ਬਸ ਵੀਡੀਓ ਇੰਨੀ ਸੀ ਤੇ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਤੇ ਬਾਕੀ ਇਹ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।